ਕਰਤਾ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਲਾਠੀ ਚਾਰਜ ਕੀਤਾ ਗਿਆ, ਸਾਡੇ ਟਰੈਕਟਰ ਭੰਨੇ ਗਏ। ਜਾਣੀ ਐਡਾ ਜ਼ਬਰ ਕਰਨ ਦੇ ਬਾਵਜੂਦ ਵੀ ਉਹ ਸਾਡੇ ਪਿੰਡਾਂ 'ਚ ਆ ਕੇ ਵੋਟਾਂ ਮੰਗਣ ਦੀ ਗੱਲ ਕਰਨ ਤੇ ਅਸੀਂ ਚੁੱਪ ਕਿਵੇਂ ਬੈਠੇ ਰਹੀਏ? ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਹੈ। ਆਮ ਲੋਕ ਆ ਜਿਹੜੇ ਜਥੇਬੰਦਕ ਢੰਗ ਨਾਲ ਉਹ ਸਾਰੇ ਦੇ ਸਾਰੇ ਵਿਰੋਧ ਕਰ ਰਹੇ ਨੇ ਭਾਜਪਾ ਦਾ। ਇਹ ਪੂਰੇ ਆਲੇ ਦੁਆਲੇ ਦੇ ਵਿੱਚ ਤੁਹਾਡੇ ਜ਼ਰੀਏ ਮੀਡੀਆ ਰਾਹੀਂ ਗੱਲਬਾਤ ਜਾ ਰਹੀ ਹੈ। ਪੂਰੇ ਦੇਸ਼ ਦੇ ਵਿੱਚ ਇਹਨਾਂ ਦੇ ਜਿੰਨੇ ਐਮਪੀ, ਐਮਐਲਏ ਜਾਂ ਕੋਈ ਹੋਰ ਹੈਗੇ ਆ, ਉਹ ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਜਿਹੜੀਆਂ ਮੇਨ ਮੰਗਾਂ ਹੈਗੀਆਂ ਸੀ ਸਾਡੀਆਂ ਵੀ ਅਜੇ ਮਿਸ਼ਰੇ ਟੈਣੀ ਵਰਗੇ ਸ਼ਰੇਆਮ ਕਿਸਾਨਾਂ ਤੇ ਉਹ ਥਾਰ ਚੜ੍ਹਾ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਉੱਥੋਂ ਟਿਕਟਾਂ ਦੇ ਕੇ ਨਵਾਜਦੀ ਆ ਭਾਜਪਾ ਸਰਕਾਰ। ਜਾਣੀ ਕਿੱਥੇ ਅਸੀਂ ਉਹਨਾਂ ਨੂੰ ਸੀਖਾਂ ਪਿੱਛੇ ਬੰਦ ਕਰਾਉਣ ਦੀ ਗੱਲ ਕਰਦੇ ਹਾਂ। ਇਹ ਭਰਾਵੋ ਬਹੁਤ ਵੱਡੀ ਲੜਾਈ ਹੈ। ਇਸ ਕਰਕੇ ਸਾਰਿਆਂ ਨੂੰ ਸੁਨੇਹਾ ਹੈ, ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਕੋਈ ਭਾਜਪਾ ਦਾ ਆਗੂ ਆਉਂਦਾ ਹੈ, ਉੱਥੇ ਉਹਦਾ ਪੂਰਾ ਡਟ ਕੇ ਵਿਰੋਧ ਕਰੋ, ਉਹਦਾ ਮੁਰਦਾਬਾਦ ਕਰੋ ਤੇ ਸ਼ਾਂਤਮਈ ਢੰਗ ਨਾਲ ਆਪਣਾ ਜਿਹੜਾ ਵਿਰੋਧ ਹੈ ਪੂਰੇ ਘਰ ਘਰ, ਚੁੱਲ੍ਹੇ ਚੁੱਲ੍ਹੇ ਤੇ ਗੱਲ ਲੈ ਕੇ ਜਾਓ।
ਕੱਲ ਜਿਹੜਾ ਹਰਿਆਣੇ।